ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਦੋਨੇ ਦੇ ਦੋਨੇ ਫੋਰ ਸੇਲ ਨੇ, ਇੱਕ ਸੂਈ ਵੀ ਹੈ, ਇੱਕ ਸੂਣ ਵਾਲੀ ਹੈ ਜੀ। ਤਾਂ ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਨੀਟੂ ਹੈ ਬਾਈ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਜੀ?
86991 20720।
86991।
20720।
ਠੀਕ ਹੈ ਜੀ। ਜਿਹੜੀ ਆਪਾਂ ਸਕਰੀਨ ਤੇ ਦੇਖ ਰਹੇ ਹਾਂ ਪਹਿਲੇ ਨੰਬਰ ਤੇ ਜੀ ਮੱਝ, ਇਹ ਕਿਵੇਂ ਸੂਏ ਸੂ ਰਹੀ ਹੈ ਜੀ ਇਹ ਹੁਣ?
ਹਾਂਜੀ, ਇਹ ਬਾਈ ਚੌਥੇ ਸੂਏ ਸੂੰਦੀ ਆ।
ਚੌਥੇ ਸੂਏ ਸੂੰਦੀ ਹੈ।
ਹਾਂਜੀ ਬਾਈ।
ਠੀਕ ਹੈ ਜੀ। ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਦਿਨ ਬਾਈ ਉਹ ਪੂਰੇ ਆ, ਬਸ 5-4 ਦਿਨ ਉੱਪਰ ਹੀ ਲਿਜਾ ਰਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਕੋਈ ਸੀਮਨ ਵਗੈਰਾ ਦਾ ਪਤਾ ਕਿਹੜਾ ਲੱਗਿਆ?
ਨਾ, ਸੀਮਨ ਦਾ ਕੋਈ ਪਤਾ ਨਹੀਂ ਬਾਈ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ ਬਾਈ ਇਹਨੇ 13 ਕਿਲੋ ਦੁੱਧ ਦਿੱਤਾ ਆਪਣੇ ਕੋਲ।
13 ਕਿਲੋ।
ਹਾਂਜੀ ਬਾਈ।
ਠੀਕ ਹੈ ਜੀ। ਤੋਰਿਓ ਬਾਹਰ। ਚੋਣ ਚਵਾ ਦੀ ਕਿਵੇਂ ਹੈ ਜੀ?
ਚੋਣ ਚਵਾਈ ਜਮਾ ਇੱਕ ਨੰਬਰ ਆ ਬਾਈ, ਠੰਡੀ ਸੀਲ ਆ ਜਮਾ।
ਠੀਕ ਹੈ ਜੀ। ਠੀਕ ਹੈ। ਤਾਂ ਸੋਹਣੇ ਕੁੰਡੇ ਸਿੰਗ ਦੇ ਵਿੱਚ ਆ ਗਈ, ਪਤਲੇ ਚਮੜੇ ਦੇ ਵਿੱਚ ਆ ਗਈ।
ਹਾਂਜੀ
3-4 ਦਿਨ ਹੋਰ ਉੱਪਰ ਲੈ ਸਕਦੀ ਹੈ ਜੀ, 3-4 ਦਿਨ।
ਹਾਂ।
ਠੀਕ ਹੈ ਜੀ। ਤਾਂ ਸੋਹਣੇ ਮੁੱਠੀ ਵਾਲੇ ਥਣ ਲੱਗਿਆ ਹੈ, ਤੁਸੀਂ ਦੇਖ ਸਕਦੇ ਹੋ। ਚੋਣ ਚਵਾ ਦੀ ਇੱਕ ਨੰਬਰ ਆ, ਪਤਲੇ ਚਮੜੇ ਦੇ ਵਿੱਚ ਆ ਗਈ। ਠੀਕ ਹੈ ਜੀ। ਆਪ ਮੁੱਲ ਕੀ ਕਰਦੇ ਜੀ ਇਹਦਾ?
ਇਹਦਾ ਮੁੱਲ ਬਾਈ 1,10,000।
ਵਿੱਚੋਂ ਮਾਣ ਤਾਣ ਹੋ ਜੂਗਾ ਜੀ?
ਹੋ ਜੂਗਾ ਬਾਈ, ਹੋ ਜੂਗਾ।
ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ?
ਇਹ ਬਾਈ ਦੂਜਾ ਸੂਆ ਝੋਟੀ ਸੂਈ ਹੈ।
ਠੀਕ ਹੈ।
ਹਾਂ, ਸੂਈ ਨੂੰ ਬਾਈ 6 ਦਿਨ ਹੋ ਗਏ, 12 ਕਿਲੋ ਦੁੱਧ ਜਮਾ ਤਿਆਰ,
ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਜੀ? ਠੀਕ ਹੈ। ਚੋਣ ਚਵਾ ਦੀ ਕਿਵੇਂ ਜੀ?
ਜਮਾ ਪੋਲੀ ਹੈ ਬਾਈ, ਹੈ 13 ਦੁੱਧ ਪਰ ਆਪਾਂ 12 ਦੱਸਿਆ।
ਠੀਕ ਹੈ ਜੀ। ਤੋਰਿਓ ਬਾਹਰ ਨੂੰ।
ਹਾਂਜੀ,
ਤਾਂ ਦੋਸਤੋ, ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਵਿੱਥੀ ਤੇ ਥਣ ਆ ਗਏ, ਸੋਹਣੇ ਚੋਣ ਚਵਾ ਦੀ ਆ ਗਈ, ਸੋਹਣੇ ਕਰਮ ਵਾਲੀ ਨੂੰ ਥਣ ਲੱਗੇ ਹੋਇਆ, ਪਤਲੇ ਚਮੜੇ ਦੇ ਵਿੱਚ ਆ ਗਈ, ਨਵੀਂ ਜਵਾਨੀ ਜਾਣੀ ਕਿ ਨਵਾਂ ਹੁਸਨ ਵਾਲੀ ਆਪ ਆ ਗਈ। ਤੁਸੀਂ ਦੇਖ ਸਕਦੇ ਹੋ ਕੁੰਡੇ ਸਿੰਗ ਦੇ ਵਿੱਚ ਆ ਗਈ, ਪਤਲੇ ਚਮੜੇ ਦੇ ਵਿੱਚ ਆ ਗਈ। 6 ਦਿਨ ਸੂਈ ਨੂੰ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਮਗਰ ਕੀ ਹੈ ਜੀ?
ਮਗਰ ਕੱਟਾ ਬਾਈ,
ਮਗਰ ਕੱਟਾ ਆ ਗਿਆ, ਤੁਸੀਂ ਦੇਖ ਸਕਦੇ ਹੋ ਜੀ। ਸੋਹਣੇ ਕੁੰਡੇ ਸਿੰਗ ਦੇ ਵਿੱਚ ਆ ਗਈ।
ਦੁੱਧ ਦੇ ਦੂ ਬਾਈ 14-15 ਕਿਲੋ ਝੋਟੀ।
ਠੀਕ ਹੈ ਜੀ।
ਹਾਂਜੀ,
ਬਾਕੀ ਸੇਵਾ ਤੇ ਬਾਕੀ ਵੀਰ ਦੀ ਅੱਡੋ ਅੱਡ ਸਮਝ ਹੈ ਜੀ। ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਮੁੱਲ ਬਾਈ 1.25 ਲੱਖ ਆ।
ਵਿੱਚੋਂ ਮਾਣ ਤਾਣ ਹੋ ਜਾਊਗਾ?
ਹੋ ਜੂਗਾ ਬਾਈ।
ਠੀਕ ਹੈ ਜੀ। ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
86991 20720 ਬਾਈ,
ਠੀਕ ਹੈ ਜੀ। ਜ਼ਿਲ੍ਹਾ ਬਰਨਾਲਾ ਪੈ ਗਿਆ ਤੇ ਪਿੰਡ ਸੰਘੇੜਾ ਪੈ ਗਿਆ।
ਤਹਿਸੀਲ ਪਿੰਡ ਸੰਘੇੜਾ ਬਾਈ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।